ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ। ਜੇ ਖੇਤ ਨੂੰ ਹੀ ਬਾੜ ਖਾਣ ਲੱਗ ਜਾਵੇ ਤਾਂ ਫਿਰ ਮਗਰ ਕੀ ਬਚੇਗਾ? ਇਹ ਘਟਨਾ ਇੱਕ ਬਰਨਾਲਾ ਪੁਲਿਸ ਵਿੱਚ ਹੋਈ ਹੈ। ਮੇਰੀ ਜਾਣਕਾਰੀ ਅਨੁਸਾਰ ਕਾਂਸਟੇਬਲ ਦੇ ਵਿਰੁੱਧ ਕਾਰਵਾਈ ਕੀਤੀ ਗਈ ਹੈ। ਨਗਦੀ ਚੋਰੀ ਕਰਨ ਦੇ ਦੋਸ਼ ਲੱਗੇ ਹਨ, ਕੇਸ ਦਰਜ ਕੀਤੇ ਗਏ ਹਨ। ਚੌਦਾਂ ਤਰੀਕ ਤੱਕ ਰਿਮਾਂਡ ਵੀ ਪੁਲਿਸ ਵੱਲੋਂ ਲਿੱਤੀ ਗਈ ਹੈ। ਮਿਲੀ ਜਾਣਕਾਰੀ ਅਨੁਸਾਰ ਨਗਦੀ ਚੋਰੀ ਹੋਣ ਦੀ ਸ਼ੰਕਾ ਪੈਦਾ ਹੋਈ। ਜਾਂਚ ਦੌਰਾਨ ਪਤਾ ਲੱਗਿਆ ਕਿ ਕੋਈ ਕਾਂਸਟੇਬਲ ਇਹ ਚੋਰੀ ਕੀਤੀ ਹੈ। ਮਾਮਲਾ ਸਖਤ ਕਾਰਵਾਈ ਕਰਦੇ ਹੋਇਆਂ ਪੁਲਿਸ ਵੱਲੋਂ ਬਰਨਾਲਾ ਪੁਲਿਸ ਵੱਲੋਂ ਹਰਪ੍ਰੀਤ ਮਾਮਲਾ ਦਰਜ ਕਰਕੇ ਉਸ ਨਾਲ ਵੱਖ ਵਿਰੁੱਧ ਵਿਭਾਗੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਤਨਖਾਹ ਜਿੱਥੇ ਉਸਦੀ ਰੋਕ ਦਿੱਤੀ ਗਈ ਹੈ। ਹਰਪ੍ਰੀਤ ਸਿੰਘ ਪਿਛਲੇ ਤਕਰੀਬਨ ਅੱਠ ਸਾਲ ਤੋਂ ਡਿਊਟੀ ਕਰਦਾ ਨਜ਼ਰ ਆ ਰਿਹਾ ਸੀ। ਇਸ ਸੰਬੰਧੀ ਡੀਐਸਪੀ ਸਤਵੀਰ ਸਿੰਘ ਬੈਂਸ ਨੇ ਜ਼ੋਰਦਾਰ ਢੰਗ ਕਿਹਾ ਕਿ ਪੁਲਿਸ ਅਧਿਕਾਰੀਆਂ ਵਿੱਚ ਕੀਤੀ ਗਈ ਕਾਰਵਾਈ ਵਿਭਾਗ ਵਿਰੁੱਧ ਵੀ ਦੇਸ਼ ਧਰੋਹ ਮੰਨਿਆ ਜਾਵੇਗਾ। ਇਸ ਲਈ ਕਾਂਸਟੇਬਲ ਦੇ ਵਿਰੁੱਧ ਕਾਰਵਾਈ ਕੀਤੀ ਗਈ ਹੈ ਤੇ ਚੌਦਾਂ ਤਰੀਕ ਤੱਕ ਪੁਲਿਸ ਰਿਮਾਂਡ ਭੇਜਿਆ ਗਿਆ ਹੈ। ਪੁੱਛ ਕੀਤੀ ਜਾ ਰਹੀ ਕਾਂਸਟੇਬਲ ਕੀਤੀ ਗਈ ਘਿਨਾਉਣੀ ਹਰਕਤ ਕਾਰਨ ਪੰਜਾਬ ਪੁਲਿਸ ਦਾ ਅਕਸ ਖਰਾਬ ਕਰਨ ਦੀ ਵੀ ਕੋਸ਼ਿਸ਼ ਹੋਈ ਹੈ। ਜੇਕਰ ਚੋਰੀ ਕੀਤਾ ਸਮਾਨ ਜਾਇਦਾਦ ਮਾਮਲੇ ਵਿੱਚ ਸਮੇਂ ਸਿਰ ਨਾ ਮਿਲ ਦਿੱਤੀ ਜਾਂਦੀ ਤਾਂ ਚੋਰਾਂ ਨੂੰ ਪਛਤਾਵਾ ਰਹਿ ਜਾਂਦਾ। ਹਲਕੀ ਚੋਰੀ ਕਰਨ ਵਾਲਾ ਇੱਕ ਪੁਲਿਸ ਕਾਂਸਟੇਬਲ ਵਿਰੁੱਧ ਕਾਰਵਾਈ ਕਰਕੇ ਬਰਨਾਲਾ ਪੁਲਿਸ ਨੇ ਇਹ ਸਾਬਤ ਕਰ ਦਿੱਤਾ ਕਿ ਪੁਲਿਸ ਅਪਰਾਧ ਵੀ ਵਿਰੁੱਧ ਪਿੱਛੇ ਨਹੀਂ ਹਟੇਗੀ ਅਤੇ ਪੰਜਾਬ ਪੁਲਿਸ ਵਿੱਚ ਆਪਦੇ ਹੀ ਮੁਲਾਜ਼ਮਾਂ ਉੱਪਰ ਕਾਰਵਾਈ ਕਰਨ ਤੇ ਵੀ ਕਦੇ ਪਿੱਛੇ ਨਹੀਂ ਹਟਦੀ ਨਜ਼ਰ ਆਈ। ਇਹੀ ਮਾਮਲਾ ਸਾਹਮਣੇ ਬਰਨਾਲਾ ਪੁਲਿਸ ਸਾਹਮਣੇ ਆਇਆ ਹੈ। ਅਪਰਾਧ ਕਰਨ ਵਾਲੇ ਕਰਮਚਾਰੀ ਦੀ ਤਿੱਖੀ ਨਜ਼ਰ ਲੱਗ ਰੱਖੀ ਗਈ। ਬਰਨਾਲਾ ਪੁਲਿਸ ਨੇ ਮਾਮਲੇ ਨੂੰ ਕਿਸ ਤਰ੍ਹਾਂ ਹੀ ਢਿੱਲ ਬਰਦਾਸ਼ਤ ਨਹੀਂ ਕਰੇਗੀ। ਤਸਵੀਰਾਂ ਵੀ ਦੇਖ ਸਕਦੇ ਹੋ, ਡੀਐਸਪੀ ਸਤਵੀਰ ਸਿੰਘ ਬੈਠੇ ਨਜ਼ਰ ਆ ਰਹੇ ਹਨ, ਜਿੱਥੇ ਉਹਨਾਂ ਨੇ ਦੱਸਿਆ ਕਿ ਥਾਣੇ ਵਿੱਚ ਸਟੋਰ ਵਿੱਚ ਨਗਦੀ ਚੋਰੀ ਕਰਨ ਦੇ ਦੋਸ਼ ਇਸ ਕਾਂਸਟੇਬਲ ਦੇ ਉੱਪਰ ਲੱਗੇ ਹਨ, ਜਿਸ ਨੂੰ ਪੁਲਿਸ ਮਾਮਲੇ ਦਰਜ ਕੀਤੇ ਜਾ ਰਹੇ। ਵਿਭਾਗੀ ਕਾਰਵਾਈ ਸ਼ੁਰੂ ਹੋ ਚੁੱਕੀ ਹੈ। ਥਾਣੇ ਦੇ ਸਟੋਰ ਵਿੱਚ ਨਗਦੀ ਚੋਰੀ ਨੂੰ ਮਿਲਾਵਟ ਦੇ ਮਾਮਲਾ ਇਹ ਪਰਦਾਫਾਸ਼ ਹੋਇਆ ਹੈ। ਇਹ ਮੁਲਾਜ਼ਮ ਜਿੱਥੇ ਭਦੌੜ ਬਰਨਾਲਾ ਦਾ ਰਹਿਣ ਵਾਲਾ ਹੈ। ਕਾਂਸਟੇਬਲ ਹਰ ਜਿਸ ਨੇ ਪਿਛਲੇ ਅੱਠ ਸਾਲਾਂ ਤੋਂ ਜਿੱਥੇ ਡਿਊਟੀ ਨਿਭਾਉਂਦਾ ਆ ਰਿਹਾ ਸੀ, ਉੱਥੇ ਇਸ ਦੇ ਨਾਲ।
ਇਹ ਜੀ ਮਿਤੀ ਇੱਕ ਅੱਠ ਦੋ ਹਜ਼ਾਰ ਪੱਚੀ ਨੂੰ ਇੱਕ ਥਾਣੇ ਸਿਟੀ ਬਰਨਾਲੇ ਵਿੱਚ ਇੱਕ ਐਫ ਆਈ ਆਰ ਦਰਜ ਹੋਈ ਸੀ, ਜਿਹਦੇ ਵਿੱਚ ਕਿ ਸਾਡੇ ਇੱਥੇ ਥਾਣਾ ਸਿਟੀ ਬਰਨਾਲਾ 'ਚ ਸੀ ਸੀ ਟੀ ਐਨ ਐਸ ਦੇ ਉੱਤੇ ਇੱਕ ਤੈਨਾਤ ਸੀ ਕਾਂਸਟੇਬਲ ਹਰਪ੍ਰੀਤ ਸਿੰਘ। ਇਹਦੇ ਵੱਲੋਂ ਥਾਣੇ ਦੇ ਮਾਲ ਮੁਕੱਦਮੇ ਦੇ ਵਿੱਚ ਕੁਛ ਕੈਸ਼ ਵਗੈਰਾ ਜਿਹੜਾ ਚੋਰੀ ਕੀਤਾ ਗਿਆ ਸੀ ਅਤੇ ਜਦੋਂ ਉਹ ਉਹਦੇ ਵਿੱਚ ਕੁਛ ਖਾਮੀਆਂ ਪਾਈਆਂ ਗਈਆਂ ਤਾਂ ਜਦੋਂ ਅਸੀਂ ਚੈਕਿੰਗ ਸਟਾਰਟ ਕੀਤੀ ਤਾਂ ਇਹ ਆਪਣੀ ਡਿਊਟੀ ਤੋਂ ਜਿਹੜਾ ਫਰਾਰ ਹੋ ਗਿਆ ਸੀ, ਐਬਸੈਂਟ ਹੋ ਗਿਆ ਸੀ। ਸੋ ਉਹਦੀ ਜਿਹੜੀ ਸ਼ਮੂਲੀਅਤ ਨੂੰ ਦੇਖਦੇ ਹੋਏ ਐਫ ਆਈ ਆਰ ਨੰਬਰ ਤਿੰਨ ਸੌ ਛਿਆਲੀ ਮਿਤੀ ਇੱਕ ਅੱਠ ਦੋ ਹਜ਼ਾਰ ਪੱਚੀ ਅਧੀਨ ਧਾਰਾ ਤਿੰਨ ਸੌ ਇਕੱਤੀ ਚਾਰ ਅਤੇ ਤਿੰਨ ਸੌ ਛੇ ਬੀ ਐਨ ਐਸ ਥਾਣਾ ਸਿਟੀ ਬਰਨਾਲਾ ਦਰਜ ਕਰ ਲਈ ਗਈ ਸੀ ਅਤੇ ਉਦੋਂ ਤੋਂ ਹੀ ਇਹ ਫਰਾਰ ਚੱਲਿਆ ਆ ਰਿਹਾ ਸੀ ਅਤੇ ਹੁਣ ਇਹਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ। ਇਹਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਲਿਆ ਗਿਆ ਚੌਦਾਂ ਤਰੀਕ ਤੱਕ। ਇਹਦੀ ਫਰਦਰ ਤਫਤੀਸ਼ ਜਾਰੀ ਹੈ। ਜੋ ਵੀ ਇਹਦੇ ਵੱਲੋਂ ਸਮਾਨ ਚੋਰੀ ਕੀਤਾ ਗਿਆ, ਕੈਸ਼ ਨਕਦੀ ਵਗੈਰਾ, ਉਹ ਇਹ ਤੋਂ ਰਿਕਵਰ ਕਰਾਇਆ ਜਾਏਗਾ। ਇਹ ਜੀ ਵੱਖ-ਵੱਖ ਮੱਦਾਂ, ਜਿਵੇਂ ਸਾਡੇ ਮਾਲ ਮੁਕੱਦਮੇ ਦੇ ਵਿੱਚ ਮੱਦਾਂ ਹੁੰਦੀਆਂ ਨੇ, ਐਗਜ਼ੈਕਟ ਫਿਗਰ ਨਹੀਂ ਹਾਲੇ ਮੈਂ ਦੱਸ ਸਕਦਾ ਕਿਉਂਕਿ ਉਹ ਅਸੀਂ ਉਹਨੂੰ ਸਾਰੇ ਕੰਪਾਈਲ ਕਰ ਰਹੇ ਹਾਂ, ਚੈੱਕ ਕਰ ਰਹੇ ਹਾਂ। ਜਿਵੇਂ ਜਿਵੇਂ ਉਹਦੀ ਪੁੱਛਗਿੱਛ ਦੇ ਵਿੱਚ ਸਾਹਮਣੇ ਆਏਗਾ ਤਾਂ ਅਸੀਂ ਉਹਨੂੰ ਮਾਲ ਮੁਕੱਦਮੇ ਦੇ ਨਾਲ, ਸਾਡਾ ਇੱਕ ਰਜਿਸਟਰ ਨੰਬਰ ਉੱਨੀ ਹੁੰਦਾ, ਉਹਦੇ ਨਾਲ ਟੈਲੀ ਕਰਾਂਗੇ ਅਤੇ ਉਹ ਫਿਗਰ ਸਾਹਮਣੇ ਆਏਗੀ। ਇਹਨੂੰ ਚੌਦਾਂ ਤਰੀਕ ਤੱਕ ਰਿਮਾਂਡ 'ਤੇ ਲਿਆ ਗਿਆ ਜੀ। ਬਿਲਕੁਲ, ਕੋਈ ਵੀ ਇਹੋ ਜਿਹਾ ਕੋਈ ਕਾਰਵਾਈ ਕਰਦਾ, ਉਹ ਮਹਿਕਮੇ ਪੁਲਿਸ ਦੇ ਨਾਲ ਗੱਦਾਰੀ ਸਮਝਿਆ ਜਾਂਦਾ। ਉਹਦੇ ਖਿਲਾਫ ਜਿਹੜਾ ਕ੍ਰਿਮੀਨਲ ਕੇਸ ਆ, ਉਹ ਤਾਂ ਅਸੀਂ ਦਰਜ ਕਰਦੇ ਹੀ ਹਾਂ। ਜੋ ਮਹਿਕਮਾ ਵੱਲੋਂ ਕਾਰਵਾਈ ਹੈ, ਅਨੁਸ਼ਾਸਨ ਦੀ ਕਾਰਵਾਈ, ਡਿਪਾਰਟਮੈਂਟਲ ਇਨਕੁਆਇਰੀ, ਉਹ ਵੀ ਇਨੀਸ਼ੀਏਟ ਕਰੇਗੀ ਅਤੇ ਸਖਤ ਤੋਂ ਸਖਤ ਸਜ਼ਾ ਵੀ ਦਿੱਤੀ ਜਾਏਗੀ। ਇਹ ਜਿਹੜਾ ਸਾਡਾ ਕਾਂਸਟੇਬਲ ਸੀ ਹਰਪ੍ਰੀਤ ਸਿੰਘ, ਇਹ ਭਗੌੜਾ ਸੀ। ਇਹਦੀ ਤਨਖਾਹ ਵੀ ਅਸੀਂ ਉਦੋਂ ਤੋਂ ਹੀ ਬੰਦ ਕਰ ਰੱਖੀ ਸੀ ਅਤੇ ਸਖਤ ਤੋਂ ਸਖਤ ਕਾਰਵਾਈ ਅਸੀਂ ਇਹਦੇ ਖਿਲਾਫ ਕਰਾਂਗੇ। ਇਹ ਕਾਂਸਟੇਬਲ ਸੀ, ਕਰੀਬ ਅੱਠ ਸਾਲ ਇਹਦੀ ਨੌਕਰੀ ਸੀ ਅਤੇ ਭਦੌੜ ਦਾ ਰਹਿਣ ਵਾਲਾ ਸੀ ਅਤੇ ਇਹਦੇ ਵੱਲੋਂ ਇਹ ਜਿਹੜਾ ਕਾਰਵਾਈ ਕੀਤੀ ਗਈ ਆ, ਇਹਦੇ ਖਿਲਾਫ ਅਸੀਂ ਐਫ ਆਈ ਆਰ ਵੀ ਦਰਜ ਕੀਤੀ ਆ, ਇਹਦੀ ਸੈਲਰੀ ਵੀ ਬੰਦ ਕੀਤੀ ਆ ਅਤੇ ਇਸ ਦੇ ਨਾਲ ਅਸੀਂ ਵਿਭਾਗੀ ਕਾਰਵਾਈ ਵੀ ਕਰ ਰਹੇ ਹਾਂ।